ਦਾ ਦੀਵਾ ਬਾਲ ਕੇ ਨਾ ਕੀ ਦਾ।
ਇੱਕ ਅੱਧੀ ਵਾਰ। ਉਹ ਮੈਂ ਤਾਂ ਇੱਕ ਅੱਧੀ ਵਾਰੀ ਇਹਨਾਂ ਕੋਲ ਆਇਆ।
ਹੈਂ, ਹਲਦੀ ਚੌਲ ਸਿੱਟ ਕੇ ਖਾੜੇ 'ਚ ਮੱਥਾ ਟੇਕ ਕੇ ਵੜਨਾ ਪੈਂਦਾ।
ਮੈਂ ਨੀ ਕਦੇ ਆਇਆ ਗਿਆ। ਨਾ ਨਾ, ਮੇਰੇ ਨਾਲ ਸਾਲੇ ਮੋਢੇ ਸਾਰੇ ਦੂਏ ਲੁੱਟ ਥੱਲੇ ਉਤੇ ਮਾਪ ਮੈਂ ਡਰਦਾ ਹੀ ਹੁੰਦਾ।
ਵੜ ਗਿਆ ਤੂੰ ਖਾੜੇ ਦੇ ਵਿੱਚ ਚਲੇ ਗਿਆ ਤੂੰ। ਖਾੜੇ ਦੀਆਂ ਗੱਲਾਂ ਕਰਦਾ।
ਨਾ ਖਾੜੇ ਅਸੀਂ ਕਿਤੇ ਦੇਖੇ ਨਹੀਂ ਤਾਂ ਵੀ ਕਰ।
ਉਹ ਆਪਾਂ ਇਉਂ ਕਹਿ ਦਈਏ ਵੀ ਖਾੜੇ 'ਚ ਗਏ ਹਾਂ ਅਸੀਂ ਫਲਾਣੇ 'ਚ, ਅਸੀਂ ਤਾਂ ਚੱਲ ਠੀਕ ਆ, ਭਲਮਾਨਾਂ ਨਾਲ ਕੁਸ਼ਤੀਆਂ ਦੇਖੀਆਂ ਵੀ ਆ, ਜ਼ੋਰ ਕਰਾਇਆ, ਠੀਕ ਆ। ਸਲਾ
ਉਹ ਚਾਚੋ ਘਰ ਦੇਖ ਕੇ ਚੱਲ ਹੋਊਗਾ।
ਮੈਂ ਕਹਿੰਦਾ ਵੀ ਗਰੀਬ ਦੀ ਵੀ ਮਿੰਨਤ ਕਰਨੀ ਪੈ ਜਾਂਦੀ ਆ, ਉਸਤਾਦ ਮੰਨਣਾ ਪੈ ਜਾਂਦਾ, ਕੋਈ ਗੁਣ ਹੋਵੇ ਉਹਦੇ 'ਚ।
ਲੈ ਚੱਲ ਜਾਨ ਹੈਗੀ ਤੂੰ ਤਾਂ ਤਾਂ ਕਹਿਤਾ।
ਹੂੰ, ਚਾਹੇ ਬੰਗਾਲਾ ਹੋਵੇ, ਉਹ ਖਾੜਾ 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 ਉਹ ਉੱਥੇ ਕਿਵੇਂ ਵੜਦਾ ਹੁੰਦਾ ਤਾ ਖਾੜੇ 'ਚ?
ਉਹ ਮੈਨੂੰ ਪਤਾ ਵੀ ਕਰਨੀ ਪੈਂਦੀ ਆ। ਪ੍ਰਗਟ ਤਾਂ ਹੈਂ।
ਖਾੜੇ 'ਚ ਕਿਵੇਂ ਜਾਂਦਾ ਤਾ? ਐਂ ਛਾਤੀ ਤਾਣ ਕੇ, ਜੁੱਤੀ ਪਾ ਕੇ।
ਅਸੀਂ ਤਾਂ ਜਿੱਤਣ ਜਾਂਦਾ ਤਾਂ ਮੈਂ ਰਹਿੰਦੇ ਉੱਥੇ ਰਹੇ ਪਹਿਲਾਂ ਇੱਕ ਤਾਂ ਕਿਤੇ ਉਹ
ਹੂੰ, ਤੂੰ ਉੱਥੇ ਹੀ ਰਹਿੰਦਾ ਨੀ, ਜ਼ੋਰ ਕਰਾਏਗਾ ਮੇਰਾ। ਕਹਿੰਦਾ ਕਹਿੰਦਾ ਬੁੜਿਆ ਉੱਠ ਖੜ। ਮੈਂ ਕਿਹਾ ਤੂੰ ਇੱਕੀ ਬਾਈ ਸਾਲ ਦਾ, ਮੈਂ ਚਾਲੀ ਬਿਆਲੀ ਸਾਲ ਦਾ, ਚੁਤਾਲੀ ਦਾ,
ਵੀ ਚੱਕਰ ਤਾਂ ਇਹ ਉਮਰ ਦਾ ਹਿਸਾਬ ਪੈਂਦਾ ਨਾ।
ਇੰਨਾ ਫਰਕ। ਉਹ ਨਾਸਾਂ ਕੱਢ ਦਿੰਦਾ ਤਾ ਸਾਰੀ ਧਰਤੀ ਦੇ ਵਿੱਚ ਮੇਰੀਆਂ।
ਮੇ ਬਾਬੇ ਮੇਰੇ ਨਾਲ ਮੇਰੇ ਨਾਲ ਤਾਂ ਵੀ ਤੂੰ ਵੀ ਜ਼ਿਆਦਾ ਬੜਾ ਨਹੀਂ
ਹਾਂ, ਬਸ ਸਿੱਧਾ ਕਰਿਆ ਉਹਨੇ ਸਰੀਰ ਮੇਰਾ, ਸਿੱਧੀ ਤੈਨੂੰ ਗੱਲ ਦੱਸਾਂ। ਐਵੇਂ ਛੱਡਣ ਕਹਿਣਾ ਪੈਂਦਾ ਤਾਂ ਵੀ ਉਹਨੇ ਛੱਡ ਪਈ, ਉਹ ਡਾਊਨ ਚੜੂਗਾ।
ਪੈਂਦਾ ਹੀ ਆ। ਹੁਣ ਯਾਰ ਕੈਦੂ ਨੂੰ ਕਿਤੇ ਖੁਰਾਕ ਮਿਲ ਜੂ, ਜੇ ਜਿਹਨੇ ਘਰ ਦਾ ਖਾਣਾ ਸਾਲਾ ਉਹ ਕਿੱਥੇ ਕਿਸਮਤ ਨੂੰ।
ਉਹ ਹੌਲੀ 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 ਮੈਨੂੰ ਐਂ ਵੀ ਕਹਿਣ ਲੱਗ ਗਿਆ ਤਾ ਮੁੰਡਾ ਉਹ, ਖੜ ਜਾ, ਦਓ ਦੱਸੇ ਉਹਨੇ ਸਾਰੇ ਸਿੱਧੇ ਢਾਉਣ ਵਾਲੇ, ਰੋਕ ਨਹੀਂ ਦੱਸੀ ਮੈਨੂੰ ਇੱਕ ਵੀ।
ਅਬ ਜਿਹੜਾ ਘਰ ਦਾ ਖਾਊਗਾ ਉਹ ਕਿੱਥੇ ਛੱਡ ਦੂ ਸਾਲਾ। ਮੈਂ ਤਾਂ ਆ ਰੋਕ ਗਿੱਟ ਜਿਹਨੇ ਤਾਂ ਦਾ ਉਹ ਮਾਰਨ, ਤੈਨੂੰ ਮੈਂ ਹੀ ਦੱਸ ਦਿੰਦਾ ਆ ਤਾਂ ਦਾ ਵਾ
ਉਹ ਰੋਕ ਨਹੀਂ ਤਾਂ ਦੱਸਦਾ ਵੀ ਰੁਕਣਾ ਕਿਵੇਂ ਜੇ ਦੂਏ ਨੇ ਮਾਰਤੀ ਆਪਣੇ
ਯਾਰ ਮਾਰ ਕੇ ਬਹਿ ਜਾ।
ਹੈ।